ਪਰਮਾਤਮਾ ਦੇ ਨਾਲ ਜੇਕਰ ਮਨ ਮਿਲਾਪ ਕਰਨਾ ਚਾਹੁੰਦਾ ਤਾਂ ਸਿਰਫ ਇੱਕੋ ਇੱਕ ਤਰੀਕਾ ਵਾ, ਇੱਕੋ ਇੱਕ ਜੁਗਤੀ ਵਾ ਕਿ ਤੁਸੀਂ ਸਿਰਫ ਆਪਣੀ ਮੱਤ ਛੱਡ ਕੇ ਗੁਰਬਾਣੀ ਗੁਰੂ ਜੀ ਦੀ ਮੱਤ ਧਾਰਨ ਕਰਨੀ ਹੈ। ਜੋ ਜੋ ਗੁਰਬਾਣੀ ਗੁਰੂ ਜੀ ਸਾਨੂੰ ਹੁਕਮ ਕਰਦੇ ਹਨ, ਉਸ ਤਰ੍ਹਾਂ ਹੀ ਸੰਸਾਰ ਦੇ ਵਿੱਚ ਵਿਚਰਨਾ ਹੈ, ਉਸ ਤਰ੍ਹਾਂ ਹੀ ਸੰਸਾਰ ਦੇ ਵਿੱਚ ਰਹਿਣਾ ਹੈ। ਜਦੋਂ ਅਸੀਂ ਹਰ ਇੱਕ ਕੰਮ ਗੁਰਬਾਣੀ ਗੁਰੂ ਜੀ ਦੇ ਅਨੁਸਾਰ ਕਰਾਂਗੇ ਤਾਂ ਸਹਿਜ ਸੁਭਾਏ ਸਾਡਾ ਮਨ ਪਰਮਾਤਮਾ ਦੇ ਨਾਲ ਮਿਲਾਪ ਕਰ ਜਾਵੇਗਾ। ਜਿਨ੍ਹਾਂ ਜੀਵਾਂ ਨੇ ਗੁਰਬਾਣੀ ਗੁਰੂ ਜੀ ਦਾ ਹੁਕਮ ਮੰਨਿਆ, ਉਹਨਾਂ ਦੇ ਮਨ ਦਾ ਮਿਲਾਪ ਪਰਮਾਤਮਾ ਦੇ ਨਾਲ ਹੋਇਆ। ਗੁਰਬਾਣੀ ਗੁਰੂ ਜੀ ਦਾ ਫਰਮਾਨ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।